ਕੌਡੀ, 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 ਕੌਡੀ।
ਦੋਸਤੋ, ਅੱਜ ਮਾਂ ਖੇਡ ਕਬੱਡੀ ਦੇ ਲਈ ਬੜੀ ਸ਼ਰਮਨਾਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੋਸਤੋ, ਮਾਂ ਖੇਡ ਕਬੱਡੀ ਦਾ ਚੋਟੀ ਦਾ ਰੇਡਰ, ਮਾਝੇ ਦੀ ਸ਼ਾਨ ਗੁਰਲਾਲ ਸੋਹਲ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਵਿੱਚ ਲਿਖਿਆ ਗਿਆ ਕਿ ਡਾਕਟਰ ਕੋਲੋਂ ਫਿਰੌਤੀ ਮੰਗਣ ਵਾਲਾ ਕਬੱਡੀ ਖਿਡਾਰੀ ਗ੍ਰਿਫਤਾਰ। ਅੰਮ੍ਰਿਤਸਰ ਦੇ ਪਿੰਡ ਡਿੱਲੋਵਾਲ ਦੇ ਇੱਕ ਡਾਕਟਰ ਕੋਲੋਂ ਫਿਰੌਤੀ ਮੰਗਣ ਦੇ ਇਲਜ਼ਾਮਾਂ ਤਹਿਤ ਦਿਹਾਤੀ ਪੁਲਿਸ ਨੇ ਤਰਨਤਾਰਨ ਦੇ ਸੋਹਲ ਪਿੰਡ ਦੇ ਗੁਰਲਾਲ ਨੂੰ ਗ੍ਰਿਫਤਾਰ ਕੀਤਾ ਹੈ ਤੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਹੈ ਗੁਰਲਾਲ, ਉਸਦੇ ਪੰਜ ਹੋਰ ਸਾਥੀਆਂ ਦੀ ਵੀ ਭਾਲ ਜਾਰੀ ਹੈ। ਦੋਸਤੋ, ਨਾਲ ਗੁਰਲਾਲ ਸੋਹਲ ਦੀ ਗ੍ਰਿਫਤਾਰੀ ਦੀ ਵੀ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਜਿਸ ਵਿੱਚ ਪੁਲਿਸ ਵੱਲੋਂ ਗੁਰਲਾਲ ਸੋਹਲ ਦਾ ਫੇਸ ਢੱਕਿਆ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਦੋਸਤੋ, ਇਹ ਖਬਰ ਬੜੀ ਸ਼ਰਮਨਾਕ ਖਬਰ ਹੈ। ਦੋਸਤੋ, ਅਸਲ ਵਿੱਚ ਸੱਚਾਈ ਕੀ ਹੈ, ਇਹ ਤਾਂ ਗੁਰਲਾਲ ਸੋਹਲ ਹੀ ਦੱਸ ਸਕਦਾ ਹੈ। ਦੋਸਤੋ, ਜਿੱਥੇ ਗੁਰਲਾਲ ਸੋਹਲ ਮਾਝੇ ਦੀ ਸ਼ਾਨ ਹੈ ਤੇ ਪੂਰਾ ਚੋਟੀ ਦਾ ਰੇਡਰ ਹੈ, ਪਰ ਦੋਸਤੋ, ਅਜਿਹੇ ਕੀ ਕਾਰਨ ਰਹੇ ਕਿ ਜਿਸ ਕਰਕੇ ਉਹਨਾਂ ਦੇ ਉੱਤੇ ਇਹ ਇਲਜ਼ਾਮ ਲਾਏ ਗਏ ਹਨ? ਪਰ ਦੋਸਤੋ, ਅਸਲ ਸੱਚਾਈ ਕੀ ਹੈ ਤੇ ਆਉਣ ਵਾਲੇ ਟਾਈਮ ਵਿੱਚ ਹੀ ਪਤਾ ਲੱਗ ਸਕੇਗਾ। ਦੋਸਤੋ, ਜਿੱਥੇ ਗੁਰਲਾਲ ਸੋਹਲ ਇੱਕ ਵਧੀਆ ਰੇਡਰ ਹੈ, ਉੱਥੇ ਹੀ ਕੈਨੇਡਾ, ਅਮਰੀਕਾ ਵਿੱਚ ਵੀ ਗੁਰਲਾਲ ਸੋਹਲ ਦੇ ਮਗਰ ਕਲੱਬਾਂ 50-50 ਲੱਖ ਰੁਪਈਆ ਚੱਕੀ ਫਿਰਦੀਆਂ ਨੇ। ਪਰ ਅਜਿਹਾ ਇਲਜ਼ਾਮ ਗੁਰਲਾਲ ਸੋਹਲ ਤੇ ਲੱਗਣੇ ਬਹੁਤ ਸ਼ਰਮਨਾਕ ਗੱਲ ਹੈ। ਪਰ ਦੋਸਤੋ, ਸਾਰੇ ਕਬੱਡੀ ਜਗਤ ਤੱਕ ਪੂਰੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਕਿ ਗੁਰਲਾਲ ਸੋਹਲ ਨਾਲ ਕੀ ਹੋਇਆ ਤੇ ਕੀ ਸੱਚਾਈ ਹੈ। ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ।